ਹੈ ਉੱਪਰ ਆ।
ਤਿਆਰ ਹੋ ਰਿਹਾ ਤੜਕੋ ਤੜਕੇ।
ਤੜਕੋ ਤੜਕੀ ਪਾਰ ਹੋ। ਆਏ ਨੀ ਮੇਰੀ ਸੋਹਣੀ ਪੁੱਤ ਨੀ ਮੇਰੀ ਪਾਰ ਹੋ ਰਿਹਾ। ਮੱਛਰ ਹੀ ਕਟਾ ਕੇ ਆ ਗਈ, ਹੁਣ ਕਿੱਥੋਂ ਲੜ ਗਿਆ ਮੱਛਰ?
ਉਹ ਉੱਥੇ ਲੱਤਾਂ ਮਾਰੀ ਜਾਂਦੀ ਸੀ ਮਸ਼ੀਨ 'ਚ।
ਮੋਟੇ ਓਡੋਮਾਸ ਲਿਆ ਲਿਆਣੀ ਸੀ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ।
ਓਡੋਮਾਸ ਲਿਆ ਦਿੰਦਾ।
ਆਪੇ ਕਰ ਲੈ ਫਿਰ। ਮੱਛਰ ਘੱਟ ਗਿਆ ਤੇ ਇਹ ਇੰਨੀ ਛੇਤੀ ਕਿੱਥੋਂ ਲੜ ਗਿਆ? ਹੁਣੇ ਤਾਂ ਮੈਂ ਤੇਰੀ ਪਜਾਮੀ ਤਾਰੀ ਹੈ।
ਉਹ ਉੱਥੇ ਲੱਤਾਂ ਮਾਰੀ ਜਾਂਦੀ, ਫੁੱਟਬਾਲ ਕੱਢੀ ਜਾਂਦੀ ਸੀ।
ਮਿੰਟ 'ਚ ਲੜ ਗਿਆ, ਐਡਾ ਧੱਫੜ ਜਿਹਾ ਪੈ ਗਿਆ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਪਨੂਰ, ਸਤਿ ਸ੍ਰੀ ਅਕਾਲ ਬੁਲਾਓ।
ਬੱਬਲ ਬੱਬਲ।
ਲੈ।
ਮੈਂ ਦੁੱਧੂ ਲੈ ਕੇ ਆਵਾਂ ਫਿਰ? ਤੂੰ ਦੁੱਧੂ ਵੀ ਮੰਗਣਾ ਹੁਣੇ।
ਕੰਬਲ, ਕੰਬਲ ਦੇ ਬਈ, ਇਕੱਠਾ ਕਰਕੇ ਕਾਹਤੋਂ ਰੱਖਿਆ?
ਲੈ, ਹਜੇ ਹੁਣੇ ਤਾਂ ਉੱਠੀ ਐ।
ਹੁਣ ਤੁਸੀਂ ਦੇਖ ਲਓ, ਦਸ ਵਜੇ ਆ।
ਕੀ ਕਰਾਂ?
ਇਹ ਦਸ ਵਜੇ ਆ, ਹੁਣ ਉੱਠੀ ਆ, ਕਹਿੰਦੀ ਕੰਬਲ ਲਓ ਮੈਨੂੰ।
ਕੀ ਹੋਇਆ? ਦੁੱਧੂ ਜਪ ਨੇਲਸ ਕਟਾ ਵੀ ਪਹਿਲੇ। ਇੱਧਰ ਪਤਾ ਨਹੀਂ ਤੋੜਨੀਆਂ ਚੀਜ਼ਾਂ ਕਿ ਨਹੀਂ ਤੋੜਨੀਆਂ।
ਸਤਿ ਸ੍ਰੀ ਅਕਾਲ ਜੀ। ਦੁਪਹਿਰ ਦੀ ਨੀਂਦ ਲਾ ਕੇ ਹਟੇ ਆ ਤੇ ਰਮਨ ਆਂਟੀ ਨਾਲ ਗੱਲ ਕਰੀ ਜਾਂਦੀ ਆ
ਆਪਣਾ ਅਹ, ਖੇਡਦੀ ਆ, ਰੱਖ ਦਿੰਦੀ ਆ। ਜ਼ਿਆਦਾ ਖੇਡਣ 'ਚ ਘੱਟ ਧਿਆਨ ਹੁੰਦਾ ਇਹਦਾ, ਬਾਹਰ ਜਾਣ 'ਚ ਜ਼ਿਆਦਾ ਧਿਆਨ ਹੁੰਦਾ।
ਤੇ ਪਹਿਲਾਂ ਬਾਹਰੋਂ ਫੋਨ ਆਇਆ ਸੀ ਆਂਟੀ ਦਾ।
ਹਾਂਜੀ, ਘੱਟ ਧਿਆਨ ਹੁੰਦਾ ਇਹਦਾ।
ਕਈ ਵਾਰ ਨਾ ਕੋਈ ਗਲਤੀ ਸਾਡੇ ਤੋਂ ਹੋਣ ਲੱਗੇ ਜਾਂ ਹਨਾ, ਇਹ ਤੁਸੀਂ ਸਿਆਣੇ ਬਜ਼ੁਰਗ ਬੈਠੇ ਆ, ਜਿਵੇਂ ਕਿ ਅੱਜ ਹੁਣੇ ਆਂਟੀ ਦਾ ਫੋਨ ਆਇਆ ਸੀਗਾ ਤੇ ਉਹਨਾਂ ਨੇ ਸਮਝਾਇਆ ਕਿ ਬਜ਼ੁਰਗ ਸਮਝਾਉਂਦੇ ਹੁੰਦੇ ਆ, ਸਮਝਣਾ ਆਪਣਾ ਫਰਜ਼ ਆ, ਠੀਕ ਹੈ।
ਹੁਣ ਵੀ ਲੱਗੀ ਹੋਈ ਹੈ, ਹੁਣ ਮੈਂ ਨਾਮ ਲੈ ਲਿਆ ਤੇ ਕਢਾਉਣ ਨੂੰ ਅੱਗੇ ਉਹ ਕਾਕੇ ਦੇ ਮੈਨੂੰ ਚੁੱਕੀ ਫਿਰਦੀ ਹੈ। ਉਹਦੀ ਮਾਂ ਬਣ ਜੂਗੀ, ਕਦੀ ਉਹਨੂੰ ਪੋਟੀ ਕਰਾਊਗੀ, ਕਦੀ ਚੂਚੂ ਕਰਾਊਗੀ, ਕਦੀ ਉਹਨੂੰ ਰੋਟੀ ਖਵਾਊਗੀ, ਕਦੀ ਉਹ ਬੋਤਲ ਜੀ ਹੈਗੀ ਨਿੱਕੀ ਜਿਹੀ ਪਲਾਸਟਿਕ ਦੀ ਬਣੀ ਹੋਈ, ਉਹਨੂੰ ਦੁੱਧ ਪਿਆਊ।
ਅਤੇ ਵਧੀਆ ਲੱਗਿਆ ਜੀ। ਅਤੇ ਇੱਦਾਂ ਤੁਸੀਂ ਸਾਨੂੰ ਫੋਨ ਲਾ ਕੇ ਦੱਸ ਸਕਦੇ ਆ, ਜੇ ਕੋਈ ਅਸੀਂ ਗਲਤੀ ਕਰਨ ਲੱਗਦੇ ਤੁਸੀਂ ਟੋਕ ਸਕਦੇ ਆ ਸਾਨੂੰ, ਤੁਸੀਂ ਬਜ਼ੁਰਗ ਆ ਵੱਡੇ, ਕਿਉਂਕਿ ਸਾਡੇ ਸਿਰ 'ਤੇ ਤਾਂ ਕੋਈ ਵੱਡਾ ਹੈ ਨਹੀਂ ਗਾ, ਹੈ ਨਾ।
ਹਾਂਜੀ। ਮੈਨੂੰ ਤਾਂ ਇਹੀਓ ਫਿਕਰ ਸੀ ਜਦੋਂ ਜਪਨੂਰ ਹੋਣੇ ਮਤਲਬ ਕਿ ਪਹਿਲੇ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਡਾਕਟਰ ਨੂੰ ਇਹੀਓ ਪੁੱਛਦੀ ਕਿ ਬੱਚਾ ਠੀਕ ਹੈ, ਉਹ ਇਹੀ ਕਹਿੰਦੀ ਸੀ ਬੱਚਾ ਮਤਲਬ ਹੱਥ ਪੈਰ ਰੰਗ ਸਾਰਾ ਕੁਝ, ਅੱਖਾਂ ਉੱਖਾਂ, ਮਤਲਬ ਦਿਮਾਗ ਦਮੂਗ, ਉਹ ਕਹਿੰਦੇ ਸੀ ਨਹੀਂ ਸਭ ਕੁਝ ਵਧੀਆ ਹੈਗਾ।
ਅਤੇ ਤੁਸੀਂ ਕੋਈ ਆ ਸਾਡੇ ਤਾਂ ਸਭ ਕੁਛ, ਹੈ ਨਾ, ਜਿਹੜੇ ਨਾਲ ਦੇ ਸਿਰ 'ਤੇ ਅਸੀਂ ਅੱਜ ਬੈਠੇ ਹਾਂ, ਅੱਜ ਰੋ ਚੰਗੀ ਰੋਟੀ ਖਾਂਦੇ ਹਾਂ, ਹੈ ਨਾ, ਅਤੇ ਸੌਖੀ ਰੋਟੀ ਖਾਂਦੇ ਹਾਂ, ਹੈ ਨਾ, ਅਤੇ ਤੁਹਾਡਾ ਹੱਥ ਹੀ ਆ ਸਾਡੇ ਸਿਰ 'ਤੇ। ਅਤੇ ਬਸ ਤੁਸੀਂ ਖਿਆਲ ਰੱਖਿਆ ਕਰੋ ਸਾਡਾ ਵੀ ਅਸੀਂ ਕੋਈ ਗਲਤ ਵਰਡ ਬੋਲ ਗਏ ਜਾਂ ਕੋਈ, ਹੈ ਨਾ।
ਹਾਂਜੀ, ਇਹੀਓ ਚੀਜ਼
ਅਤੇ ਚਲੋ ਸਾਨੂੰ ਕੋਈ ਗਲਤ ਬੋਲੀ ਜਾਂਦਾ, ਬੋਲੀ ਜਾਣ ਦਿਓ, ਹੁਣ ਆਪਾਂ ਕਿਸੇ ਨੂੰ ਨਹੀਂ ਕਹਿੰਦਾ, ਜਵਾਬ ਨਹੀਂ ਦੇਣਾ ਹੁੰਦਾ, ਕੋਈ ਕਰੀ ਜਾਂਦਾ ਕਹੀ ਜਾਣ ਦਿਓ, ਹੈ ਨਾ। ਜਪਨੂਰ,
ਹਾਂਜੀ। ਹਾਂ, ਮੈਂ ਤੇ ਪਤਾ ਨੀ ਕੱਲ ਕੀ ਲੱਗੀ ਸੀ ਮੇਰੇ ਨਾਲ ਆਡੇ ਲਾਉਣ ਦੇ, ਆਪਣੇ ਤੋਂ ਹੀ ਬੋਲੀ ਜਾਵੇ ਬੋਲੀ ਜਾਵੇ, ਸਮਝ ਨਹੀਂ ਲੱਗੀ ਇਹਦੀ।
ਰਮਨ ਪਟਿਆਲੇ ਵਾਲੇ ਆਂਟੀ ਨਾਲ ਗੱਲ ਕਰੀ ਜਾਂਦੇ ਆ। ਇਹ
ਆਪਣੇ ਵੱਲੋਂ ਮੈਨੂੰ ਦੱਸ ਰਹੀ ਸੀ, ਪਹਿਲੇ ਆਪਣੀਆਂ ਪੈਂਟੀਆਂ ਚੱਕ ਲਿਆਈ, ਫੇਰ ਮੈਨੂੰ ਕਹਿੰਦੀ ਸੀ।
ਖਲਾਰੇ
ਹਾਂਜੀ ਹਾਂਜੀ, ਖੋਲ। ਉਹ ਨਾ ਪਤਾ ਕੀ ਆ, ਗੈਸ ਦਬਾ ਕੇ ਖੋਲਣੀ ਪੈਂਦੀ ਹੈ ਨਾ।
ਬਾਹ ਕਰਿਓ ਬਾਥਰੂਮ 'ਚ।
ਤੇ ਉਹਦੇ ਉਹ ਇਹਨੂੰ ਬੰਦ ਤੇ ਕਰ ਆਏਗੀ ਜਾ ਕੇ, ਜੇ ਚਲਦੀ ਹੋਏਗੀ ਨਾ ਮੈਂ ਘੱਟ ਕਰ ਦੇਵਾਂਗੀ, ਚੱਲ ਤੂੰ ਸਬਜ਼ੀ ਘੱਟ ਤੇ ਬਣ।
ਟੁੱਟੀਆਂ ਹੋਈਆਂ ਕੋਠੀਆਂ ਤਾਂ ਟੁੱਟੀਆਂ ਹੋਈਆਂ ਕੀਤੀਆਂ। ਰਾਤ ਨੂੰ ਪਤਾ ਨਹੀਂ ਕੀ ਗੱਲ ਹੋ ਗਈ ਸੀਗੀ, ਵੀਡੀਓ ਮੋਨੀਟਾਈਜ਼ ਨਹੀਂ ਹੋ ਰਹੀ ਸੀਗੀ, ਚੜ੍ਹ ਨਹੀਂ ਰਹੀ ਸੀਗੀ, ਇਸ ਕਰਕੇ ਲੇਟ ਬਹੁਤ ਹੋ ਗਿਆ ਸੀਗਾ, ਸਾਢੇ ਦਸ ਗਿਆਰਾਂ ਵੱਜ ਗਏ ਸੀਗੇ, ਫਿਰ ਅਸੀਂ ਨਹੀਂ ਪਾਈ, ਤਾਂ ਕਰਕੇ ਅਸੀਂ ਸੁਬਾਹ
ਹਾਂਜੀ ਹਾਂਜੀ, ਉਹ ਤੇ ਹੈ। ਹਾਂ ਹਾਂ, ਐਵੇਂ ਨਹੀਂ ਸੌਣ ਦਿੰਦੀ ਰਾਤ ਬਾਰਾਂ ਵਜਾਣੇ ਹੀ ਵਜਾਣੇ ਇਹਨੇ ਵੀ।
ਦਾ ਟਾਈਮ ਰੱਖਿਆ ਸੀਗਾ, ਸੁਬਾਹ ਪਾਈ ਸੀਗੀ। ਅਤੇ ਅੱਜ ਆਪਾਂ ਦੁਬਾਰਾ ਫੇਰ ਦੋ ਪਾ ਦਾਂਗੇ।
ਹਾਂ, ਸੌਂਦੀ ਨਹੀਂ ਛੇਤੀ ਐ ਵੀ। ਕਹੇਗੀ ਫੋਨ ਦੇ ਤਾਂ ਫੋਨ ਵੱਲ ਜ਼ਿਆਦਾ ਧਿਆਨ ਦੇਣਾ ਨਹੀਂ ਕਿ ਮੈਂ ਫੋਨ ਚਲਾਵਾਂ ਇੰਨਾ।
ਅੱਜ ਇੱਕ ਸੁਬਾਹ ਪੈ ਗਿਆ ਅਤੇ ਇੱਕ ਸ਼ਾਮ ਨੂੰ ਫੇਰ ਪਾ ਦਾਂਗੇ, ਠੀਕ ਹੈ ਜੀ।
ਹਾਂ।
ਅਤੇ ਦੋਨੇ ਵਲੋਗ ਵੇਖਿਓ ਅਤੇ ਸ਼ੇਅਰ ਕਰ ਦਿਆ ਕਰੋ ਅੱਗੇ ਅੱਗੇ, ਅਤੇ ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ
ਬਾਕੀ ਤੁਹਾਨੂੰ ਪਤਾ ਹੀ ਹੈ ਜਪਨੂਰ ਹੋਣਾ ਪਿਆਰੀਆਂ ਪਿਆਰੀਆਂ ਤੋਤਲੀਆਂ ਤੋਤਲੀਆਂ ਗੱਲਾਂ ਕਰਦੀ ਹੈ।
ਹਾਂ
ਆ ਦੇਖ ਕੀ ਕਰਦਾ ਜਪ ਨੂਰੀ, ਕੀ ਖਲਾਰੇ ਪਾ ਕੇ ਆਈ ਆ?
ਹਾਂ, ਮੈਨੂੰ ਵੀ ਕਿਸੇ ਨੇ ਕਿਹਾ ਕਹਿੰਦਾ
ਹੈਂ?
ਵੀ ਹੈ ਅਲੀ ਜੀ ਵੀ ਜੀ ਕੱਪੜਾ ਨਾ ਬੜਾ ਵਧੀਆ ਹੁੰਦਾ।
ਹੂੰ
ਸਲਵਾਰ ਸੋਹਣੀ ਸਿੱਪੀ ਹੈ ਨਾ।
ਹੂੰ
ਸਫਾਈ ਹੋਈ ਜਾ ਰਹੀ ਨਾ, ਜਿਵੇਂ ਜਿਵੇਂ ਆਪਾਂ ਕੱਪੜਾ ਸੀਂਦੇ ਰਹਿੰਦੇ ਓਨੀ ਓਨੀ ਹੱਥ 'ਚ ਸਫਾਈ ਪੈ ਜਾਂਦੀ। ਬਸ ਇੱਕ ਚੀਜ਼ ਹੀ ਨਹੀਂ ਆਉਂਦੀ ਮੈਨੂੰ, ਆਹ ਪਾਣੀ ਆ
ਹੂੰ ਚੋਣਾ ਸਕਰੋਲ ਇਹ ਤੇ ਤੇਜ਼ ਚਲਾਉਣੀ ਪੈਂਦੀ ਹੈ ਮਸ਼ੀਨ, ਤੇਜ਼ ਚਲਾ ਕੇ ਬਸ ਫਿਰ ਉਹੀ ਤਾਂ ਜਾਪਦਾ।
ਸਕਰੋਲ, ਆਹ ਨਹੀਂ ਪਾਣੀ ਆ, ਆਂਦੀ ਨਹੀਂ ਆ, ਚੱਲਦੀ ਨਹੀਂ ਮੇਰੇ ਤੋਂ। ਉਹ ਪੈਰ ਤੇ ਪੈਰ ਤੇ ਚਲਾਵਾਂ ਚਲਾਉਂਦੀ ਮੈਨੂੰ ਚਲਾਉਣੀ ਪੈਂਦੀ ਹੱਥ ਤੇ,
ਹਾਂ, ਤੇਜ਼ ਚਲਾਉਣੀ ਪੈਂਦੀ ਹੈ ਮਸ਼ੀਨ।
ਤਾਂ ਹੀ ਮੈਂ ਸਿੱਧੀਆਂ ਸੀਨਾਂ ਹੀ ਮਾਰ ਲੈਂਦੀ ਆ ਫਿਰ।
ਹੂੰ, ਫੱਟਾ ਜਿਹਾ ਬਣਵਾ ਦਾਂਗੇ ਤਾਂ, ਫੱਟਾ ਜਿਹਾ ਵੱਡਾ ਸਾਰਾ ਨਾ, ਜਾਂ ਫੱਟੀ ਤੇ ਧਰ ਲਿਆ ਕਰ।
ਜਿਹੜਾ ਮੇਰਾ ਪੈ ਨਹੀਂ ਨਹੀਂ, ਇਹਦੇ ਵਿੱਚ ਨਾ ਕੁਛ ਐਸਾ ਜਿਹਾ ਸਿਸਟਮ ਲੱਗ ਜੇ ਨੀਵਾਂ ਕਰਕੇ, ਜਿੱਥੇ ਮੇਰੇ ਪੈਰ ਸੌਖੇ ਆ ਜਾਣ ਤੇ ਮੈਂ ਆਪਣਾ, ਹਾਂ, ਫੱਟਾ ਜਿਹਾ ਕੱਸਿਆ ਜਾਵੇ, ਇੰਨਾ ਕੁ ਫੱਟਾ ਹੋਵੇ ਤੇ ਇਸ ਹਿਸਾਬ ਨਾਲ ਇਹਦੇ ਵਿੱਚ ਮੇਰਾ ਜਿੱਥੇ ਪੈਰ ਆਉਂਦੇ ਨੇ ਉਸ ਹਿਸਾਬ ਨਾਲ ਇਹਦੇ ਲੈਵਲ ਤੇ ਲੱਗ ਜੇ, ਤੇ ਉਵੇਂ ਹੀ ਰੱਖ ਲਾ ਕਰਾਂ ਫਿਰ, ਤੇ ਜ਼ਰੂਰੀ ਨਹੀਂ ਹੈ ਹਨਾ, ਜਿਵੇਂ ਆਪਾਂ ਉਵੇਂ ਰੱਖਦੇ ਆ ਜ਼ਮੀਨ ਤੇ, ਬਸ ਉਵੇਂ ਹੀ ਰੱਖੇ ਜਾਣ।
ਹਾਂ, ਫੱਟਾ ਜਿਹਾ ਕੱਸਿਆ ਜਾਵੇ ਉਹ। ਹੂੰ ਹੂੰ ਹਾਂ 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 ਹਾਂ
ਜਾਂ
ਐਂ ਦੋ ਪਾਈਪਾਂ ਤੇ ਆ ਇਹਨਾਂ ਤੇ ਵਿੱਚ ਛੱਲ ਕੱਢ ਕੇ ਦੋ ਪਾਈਪਾਂ ਤੇ ਫੱਟੀ ਲੱਗ ਜੇ ਬਸ, ਜਿਹੜੇ ਸਾਈਡ ਪਾਸੇ ਨਾਲ ਤੂੰ ਨੱਪਣਾ ਹਨਾ ਪੈਰ
ਸੋਹਣੀ ਮੈਂ ਇਹਦੇ ਚ ਇਲਾਸਟਿਕ ਪਾ ਲਾ,
ਤੇ। ਨਹੀਂ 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 ਹਜੇ ਕੋਈ, ਕਿਉਂਕਿ ਇਹ ਟਾਈਮ ਬਹੁਤ ਹੋਇਆ ਪਿਆ।
ਕੰਮ ਫਿਰ ਖਤਮ ਹੋ। ਚਾਰ ਵੱਜ ਗਏ ਆ।
ਹਾਂ, ਚਾਰ ਵਜੇ ਪਏ ਆ, ਜਾਣਾ ਤਾਂ ਕਿਤੇ ਨਹੀਂ ਗਾ।
ਜਾਣਾ ਕਿਤੇ ਅੱਜ? ਕਿਉਂ ਮੇਰੇ ਰੰਗਵਾਈ ਨਹੀਂ ਦੇਣੀ ਅੱਜ?
ਉਹ ਉਹ ਮੈਂ ਫੇਰ ਹੀ ਦੇ ਕੇ ਆਊਂਗਾ ਜੇ ਚਾਹ ਪੀ ਕੇ ਕਾਇਮ ਹੋਊ।
ਤੁਸੀਂ ਚੱਲ, ਮੈਂ ਅੱਜ ਬਾਈਕ ਨਹੀਂ ਕੱਢਣੀ, ਅੱਜ ਜਾਣਾ ਤੇ ਹੈ ਨਹੀਂ ਕਿਤੇ।
ਹਾਂ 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 ਹੈਂ, ਕਿੱਥੇ ਜਾ? ਤੈਨੂੰ ਨਹੀਂ ਲੈ ਕੇ ਜਾਣਾ ਮੈਂ
ਬਾਈਕ ਬਾਈਕ ਕਹਿੰਦੀ ਬਾਈਕ। ਗੱਪੂ ਪਾ, ਪਾਪਾ ਨੇ ਅੱਜ ਬਾਈਕ ਨਹੀਂ ਕੱਢਣੀ।
ਬਾਈਕ 'ਤੇ।
ਜੱਪੂ ਅੱਜ ਪਾਪਾ ਨੇ ਬਾਈਕ ਨਹੀਂ ਕੱਢਣੀ ਅੱਜ, ਤੇ ਬਸ ਵੀਲ ਚੇਅਰ ਤੇ ਸੈਰ ਕਰਿਓ। ਇੱਕ ਲਿਆ ਦਿਓ ਰੀਲ ਕਰੀਮ ਕਲਰ ਦੀ, ਉਹਦੇ ਵਿੱਚ ਦੋ ਟੋਟੇ ਪਏ ਆ ਜਿਹੜਾ ਮੈਂ ਕੱਪੜਾ ਦਾਂਗੀ ਉਹਨਾਂ, ਫਿਰ ਟਾਈਮ ਨਾਲ ਵੀ ਆ ਤੇ ਤੁਸੀਂ ਪਹਿਲੇ ਦੇ ਆਓ।
ਹੂੰ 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 ਨਹੀਂ ਨਹੀਂ, ਮੈਂ ਦੇ ਆਊਂਗਾ, ਮੈਂ ਚਾਹ ਪੀ ਕੇ ਦੇ ਆਊਂਗਾ ਨਾਲ ਦੀ ਨਾਲ।
ਹਾਂ, ਚਾਹ ਤੇ ਮੈਂ ਬਣਾ ਦਿੰਨੀ ਆ, ਠੀਕ ਹੈ।
ਹਾਂ, ਬਣਾ।
ਬਾਕੀ ਪੈ ਸਾਰੀ ਭੈਣਾਂ ਨੂੰ ਰਾਤ ਵੈਸੇ ਜੀਤ ਨੇ ਦੱਸ ਹੀ ਦਿੱਤਾ, ਮੈਂ ਇੱਕ ਵਾਰੀ ਦੁਬਾਰਾ ਦੱਸਦਾ ਕਿ ਸਾਰਿਆਂ ਨੂੰ ਉਡੀਕ ਰਹੀ ਹੋਏਗੀ ਕਿ ਵੀਡੀਓ ਨਹੀਂ ਆਈ। ਔਰ ਰਾਤ ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਉਹ ਪਤਾ ਨਹੀਂ ਵੀਡੀਓ ਐਡ ਪੈਂਡਿੰਗ ਦੀ
ਖਾਣੀ ਦਾ ਕਾਕਾ ਨੰਗਾ ਆਉਂਦਾ ਸੀ ਵਿੱਚ, ਉਹ ਫਿਰ ਮੈਂ ਧੁੰਦਲਾ ਕੀਤਾ।
ਕਾਕਾ ਕਾਕਾ ਨਹੀਂ, ਕਾਕਾ ਵੀ ਸੀ ਉਹ ਚ, ਬੜਾ ਕੁਛ ਸੀ।
ਇਹ ਇਹਦਾ
ਕੱਲ ਤੁਸੀਂ ਨੋਟ ਨਹੀਂ ਕੀਤਾ? ਬੱਚੇ ਵੀ ਸੀ ਬਾਹਰ ਖੇਡ ਰਹੇ, ਬੱਚੇ ਆ ਗਏ ਇਧਰੋਂ ਆਪਣਾ ਕਾ
ਹਾਂ, ਬੱਚਿਆਂ ਦਾ ਨਹੀਂ, ਬੱਚਿਆਂ ਦਾ ਤਾਂ ਮੈਸੇਜ ਬੰਦ ਕਰ ਦਿੰਦਾ ਹੁੰਦਾ।
ਮੈਨੂੰ ਲੱਗਾ ਬੱਚਿਆਂ ਕਰਕੇ ਉਹ ਉਹ ਸੋਚ ਰਿਹਾ ਸੀ ਕਿ ਮੈਂ ਕਿਹੜੀ ਚੀਜ਼ ਚੱਕਾਂ।
ਨਹੀਂ ਨਹੀਂ ਨਹੀਂ, ਉਹ ਜਦੋਂ ਮੈਂ ਤੈਨੂੰ ਦੱਸਦਾ ਨਾ, ਜਦੋਂ ਮੈਂ ਉਹ ਕੀਤਾ ਠੀਕ ਹੈ, ਉਹ ਬੱਚੇ 'ਤੇ ਉਹ ਕਰਤਾ, ਦੁਬਾਰਾ ਐਡਿਟ ਕੀਤੀ ਵੀਡੀਓ ਰਾਤ ਮੈਂ, ਅਤੇ ਉਹ ਪੰਦਰਾਂ ਮਿੰਟਾਂ 'ਚ ਹੀ ਹੋ ਗਈ।
ਹੂੰ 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 ਤੇ ਚਲੋ ਆਪਾਂ ਨਾ ਫਿਰ ਸਵੇਰੇ ਪਾਈ, ਮੈਂ ਕਿਹਾ ਹੁਣ ਰਾਤ ਕੀ, ਰਾਤ ਆਪਦੀ ਬਾਰਾਂ ਵਜੇ ਤੱਕ ਸਿਰ ਖਪਾਈ ਕਰਦੇ ਰਹੇ ਉਹਦੀ, ਤੇ ਫਿਰ ਅਸੀਂ ਮੈਂ ਕਿਹਾ ਸਵੇਰੇ ਪਾਵਾਂਗੇ, ਚਲੋ ਸਾਰਿਆਂ ਤੱਕ ਪਹੁੰਚ ਰਹੀ ਵੀਡੀਓ।
ਇੱਕ ਇਹ ਛੋਟੀ ਕਰਕੇ ਇਹਦਾ ਨਾਮ ਬਾਹਲੇ ਵਾਰੀ ਵਰਤਿਆ ਵਾ, ਬ ਇਹਦਾ ਨਾਂ ਨਹੀਂ ਵਰਤਣ ਦਿੰਦਾ।
ਕਿਹਦਾ? ਤੇ ਅੱਜ ਤੁਸੀਂ ਅੱਜ ਦੀ ਵੇਟ ਵੇਰ ਕਰਿਓ ਕਿ ਅੱਜ ਵੀਡੀਓ ਇੱਕ ਹੋਰ ਪਾਊਗੀ, ਤੇ ਉਹਦੇ ਵਿੱਚ ਇਹ ਕਿ ਤੁਸੀਂ ਜਿਹੜੀ ਰਾਤ ਅਸੀਂ ਸਵੇਰੇ ਵੀਡੀਓ ਪਾਈ ਉਹ ਜ਼ਰੂਰ ਦੇਖਿਓ ਜਾ ਕੇ, ਠੀਕ ਹੈ।
ਮੈਂ ਦੱਸ ਚੁੱਕਿਆ,
ਤੇ ਅਸੀਂ ਰਹੀ ਗੱਲ ਹੁਣ ਕਿਹਦੀ
ਅਸੀਂ ਮਾਫੀ ਮੰਗਦੇ ਹਾਂ, ਤੁਹਾਨੂੰ ਵੇਟ ਕਰਨੀ ਪਈ।
ਵੇਟ ਕਰਨੀ ਬਾਈ, ਤੀਆਂ ਵੀ ਚਲੀ ਗਈਆਂ, ਸਾਰੇ ਤਿਉਹਾਰ, ਹੁਣ ਤੇ ਸਾਰੇ ਇੰਡੀਪੈਂਡੈਂਸ ਡੇ ਉਹਦੇ ਤੇ ਅਸੀਂ ਕਰਾਂਗੇ ਆਜ਼ਾਦੀ ਦਾ ਦਿਨ, ਆਜ਼ਾਦ ਕਰਨਾ ਆਜ਼ਾਦੀ ਦੇ ਦਿਨ, ਆਜ਼ਾਦੀ ਦੇ
ਹੂੰ ਮੇਰੀ ਅਜਾਦੀ ਦੇ ਦਿਨ ਖਤਮ ਹੋਏ ਸੀ, ਉਹ ਦਿਨ ਆ ਰਿਹਾ।
ਹਾਂ ਹਰਜੀਤ ਦੀ ਆਜ਼ਾਦੀ ਦੇ ਦਿਨ, ਕਿਉਂਕਿ ਐਨੀਵਰਸਰੀ ਵੀ ਆ ਰਹੀ ਹੈ, ਐਨੀਵਰਸਰੀ ਕਰਕੇ ਹਰਜੀਤ ਕਹਿ ਰਹੇ ਮੇਰੇ ਆਜ਼ਾਦੀ ਦੇ ਦਿਨ ਖਤਮ ਹੋ ਗਏ।
ਹੂੰ
ਇੱਕ ਆਜ਼ਾਦੀ ਸਾਨੂੰ ਮਿਲੀ ਸੀ ਦੇਸ਼ ਵੱਲੋਂ, ਤੇ ਇੱਕ ਹਰਜੀਤ ਹਰਜੀਤ ਭਾਜੀ ਦਾ ਹਰਜੀਤ ਭਰਜਾਈ ਵਾਲਾ ਗੇਟ ਵੀ ਤਾਂ ਹੈ
ਮੇਰੀ ਖੋਈ ਗਈ ਹੈ ਰਮਨ ਵੱਲੋਂ, ਮੇਰੀ ਖੋਈ ਗਈ ਹੈ ਰਮਨ ਵੱਲੋਂ।
ਲੈ ਵੀ ਆਜ਼ਾਦੀ ਖੋਈ ਗਈ ਹੈ। ਤੇ ਮੈਨੂੰ ਮੈਂ ਮੈਂ ਤੇ ਮੇਰਾ ਤੇ ਸੱਚੀ ਆਜ਼ਾਦ ਹੀ ਹੋਈ ਸੀ ਮੈਂ ਤੇ, ਹਨਾ, ਮੈਂ ਤੇ ਸੱਚੀ ਆਜ਼ਾਦ ਹੀ ਹੋਈ ਸੀ।
ਹੂੰ
ਮੇਰੀ ਮੇਰੀ ਕਹਿ ਲੋਕ ਮਨਾਉਣ ਵਾਲੇ ਪੰਦਰਾਂ ਅਗਸਤ ਨੂੰ ਆਜ਼ਾਦੀ ਮਨਾਉਂਦੇ ਨੇ, ਮੇਰੀ ਇੱਕੀ ਅਗਸਤ ਨੂੰ ਮਨਾਈ ਗਈ ਸੀ, ਮੇਰੀ ਆਜ਼ਾਦੀ ਇੱਕੀ ਅਗਸਤ ਨੂੰ ਮਨਾਈ ਗਈ ਸੀ।
ਮੇਰੀ ਰਮਨ ਆਜ਼ਾਦ ਹੋਈ ਸੀ ਤੇ ਮੈਂ
ਪਿੰਜਰੇ 'ਚ ਪਿਆ ਤੁਹਾਡੇ ਭਾਜੀ ਨਾ ਬੈਕ ਕੈਮਰਾ ਪਤਾ ਕਿਵੇਂ ਐਕਟਿੰਗ ਕਰਦੇ, ਮੇਰੀ ਅਮਨ ਤੇ ਆਜ਼ਾਦ ਹੋਈ ਸੀ ਤੇ ਮੈਂ ਪਿੰਜਰੇ 'ਚ ਪਿਆ ਸੀ, ਐਵੇਂ ਹੋ ਰਹੀ ਹੈ, ਮਤਲਬ ਕਿ ਜਿਵੇਂ ਕੈਮਰਾ ਸਾਹਮਣੇ ਚੱਲ ਰਿਹਾ ਐਵੇਂ ਐਕਟਿੰਗ ਚੱਲ ਰਹੀ ਹੈ।
ਪਿਆ ਸੀ। ਹੂੰ
ਇਹਨਾਂ ਨੂੰ ਕਦੀ ਵੀ ਨੋਟ ਕਰ ਲਿਓ ਇੰਟਰਵਿਊ ਦੇ ਵਿੱਚ ਵੀ, ਤੁਹਾਡੇ ਮੇਰੇ ਹੱਥ ਐਵੇਂ ਹੋਣਗੇ ਤੇ ਨਾਰਮਲ ਗੱਲ ਆਪਾਂ ਚੱਲਦੀ ਹੋਏਗੀ ਮੇਰੀ, ਜੇ ਮੈਂ ਸਾਹਮਣੇ ਵਾਲਾ ਕੁਝ ਪੁੱਛ ਰਿਹਾ ਤੇ ਤੁਹਾਡੇ ਭਾਜੀ ਉਹ ਐ ਹੁੰਦਾ ਨਾ ਤੁਹਾਡੇ ਭਾਜੀ ਕੀ ਅੱਲਾ
ਉਹ ਇੰਨੇ ਵੀ ਨਹੀਂ ਮਾਰਦਾ ਮੈਂ, ਐਂ ਕਰਕੇ ਐਂ ਨੀਵੇਂ ਰੱਖਦਾ ਨਾ। ਮਣੀ ਪਹਿਲੀ ਵਾਰ ਜਦੋਂ ਇੰਟਰਵਿਊ ਕਰਕੇ ਗਿਆ, ਉਹ ਮੇਰੇ ਹੱਥਾਂ ਨਹੀਂ ਝਾਕੀ ਜਾਵੇ, ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਹੱਥਾਂ ਤੋਂ।
ਨਹੀਂ ਨਹੀਂ ਮੈਂ ਨਹੀਂ ਕਦੀ ਹੱਥ ਉੱਚਾ, ਕਈ ਵਾਰੀ ਤੇ ਮੇਰਾ ਜੀ ਕਰਦਾ ਹੈ, ਕਈ ਵਾਰੀ ਤਾਂ ਮੇਰਾ ਜੀ ਕਰਦਾ ਇੰਟਰਵਿਊ ਦੇ ਵਿੱਚ ਵੀ ਨਾ ਮੈਂ ਬੜਾ ਹੀ ਕੰਟਰੋਲ ਕਰਕੇ ਬੈਠੀ ਹੁੰਦੀ ਹਾਂ। ਮੇਰੇ ਕਈ ਵਾਰ ਤੇ ਜੀ ਕਰਦਾ, ਕਿਉਂਕਿ ਅਸੀਂ ਉਹਦੇ ਵਿੱਚ ਆਪਾਂ ਦੂਜੀ ਕੋਈ ਗੱਲ ਨਹੀਂ ਕਰਦੇ, ਜਿਹੜੀ ਗੱਲ ਤੇ ਗੱਲ ਹੋ ਰਹੀ ਹੈ ਉਹ ਉਹਦਾ ਹੀ ਜਵਾਬ ਦੇਣਾ। ਕਈ ਵਾਰ ਤੇ ਜੀ ਕਰਦਾ ਹੱਥ ਹੀ ਫੜ ਲਾਂਗੇ, ਹੱਥ ਥੱਲੇ ਕਰ ਲਓ। ਉਹ ਉਹ ਗੱਲ ਹੋ ਗਈ ਇੱਥੇ, ਜਿਵੇਂ ਸਾਡੇ ਇੰਟਰਵਿਊ ਜਿਹੜਾ ਚੰਡੀਗੜ੍ਹ ਹੋਇਆ ਸੀ, ਉਸ ਤੋਂ ਬਾਅਦ
ਇਹ ਦੇਖੋ ਤੁਸੀਂ, ਇੱਕ ਕਚੀਚੀਆਂ ਇਹ ਲੈ ਰਹੀ ਹੈ ਕੈਮਰੇ ਦੇ ਸਾਹਮਣੇ, ਤੇ ਕੈਮਰੇ ਤੋਂ ਬਾਅਦ ਚ ਮੇਰਾ ਕੀ ਹਾਲ ਹੁੰਦਾ ਹੋਊਗਾ।
ਕਚੀਚੀ ਨਹੀਂ, ਉਹ ਉਹ ਜਿਹੜਾ ਤੁਹਾਡਾ ਤੁਹਾਡੀ ਗੱਲ ਹੈਗੀ ਹੈ ਨਾ, ਹੈ ਨਾ ਇੰਟਰਵਿਊ ਦੇ ਵਿੱਚ ਉਹ ਹਿਸਾਬ ਹੋ ਗਿਆ। ਹੁਣ ਮੈਂ ਵੀ ਉਹਨਾਂ ਦੀ ਰੀਸ ਕਰਨੀ ਹੈ, ਪਤਾ ਕਿੰਨਾ ਦੀ, ਉਹ ਆਪਾਂ ਇੰਟਰਵਿਊ ਦੇਖਿਆ ਸੀ ਨਾ ਉਹਨਾਂ ਦਾ, ਬਲਕਾਰ ਅਣਖੀਲਾ ਜੀ ਦਾ, ਤੇ ਉਹਨਾਂ ਦੀ ਵਾਈਫ ਉਹ ਨਾ ਜਦੋਂ ਕੁਝ ਜ਼ਿਆਦਾ ਬੋਲਣ ਲੱਗ ਜਾਂਦੇ ਸੀ ਨਾ ਉਹਨਾਂ ਦੇ ਹਸਬੈਂਡ, ਹਨਾ, ਬਲਕਾਰ ਅਣਖੀਲਾ ਜੀ, ਤੇ ਉਹਨਾਂ ਦੀ ਵਾਈਫ ਨਾ ਉਹਨਾਂ ਦੇ ਹੱਥ ਤੇ ਹੱਥ ਧਰ ਦਿੰਦੀ ਸੀ ਐਂ ਕਰਕੇ ਕਿ ਬਸ।
ਹੂੰ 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 ਹੂੰ
ਉਹ ਪਹਿਲੇ ਹੀ ਉਹਨਾਂ ਨੇ ਕਿਹਾ ਨਾ ਕਿ ਜਿੱਥੇ ਜ਼ਿਆਦਾ ਬੋਲਣ ਲੱਗ ਗਏ ਜਾਂ ਕੋਈ ਵੀ ਗੱਲ ਹੋਏਗੀ, ਆਪਾਂ ਤੇ ਆਪਣੇ ਤੋਂ ਕਹਿ ਰਹੇ ਹਾਂ, ਹਨਾ।
ਹੂੰ। ਆਪਣੇ ਤੋਂ ਤਾਂ ਮੈਂ ਜ਼ਿਆਦਾ ਬੋਲਦੀ ਤੂੰ ਹੀ ਹੁੰਨੀ ਆ, ਤੇਰੇ ਹੱਥ ਰੱਖਣਾ ਪਿਆ ਕਰੂ ਮੈਨੂੰ।
ਨਹੀਂ ਨਹੀਂ, ਹੱਥ ਮਾਰ, ਮੈਂ ਤੁਹਾਡੇ ਹੱਥ ਮਾਰਨ ਦੀ ਗੱਲ ਕਰ ਰਹੀ ਹਾਂ ਇੱਥੇ। ਤੇ ਉਸ ਕਰਕੇ ਮੈਨੂੰ ਵੀ ਹੁਣ ਇਹੋ ਕਰਨਾ ਪਏਗਾ, ਜਿੱਥੇ ਹੱਥ ਧਰਦੇ ਭਾਜੀ ਸਮਝਣਗੇ ਕਿ ਚੁੱਪ ਹੀ ਕਰ ਜਾ ਮੈਂ ਹੁਣ ਇੱਥੇ। ਤੇ ਹੁਣ ਮੈਂ ਚੱਲੀ ਚਾਹ ਬਣਾ, ਮੈਂ ਬਣਾਉਣੀ ਆ ਚਾਹ ਤੇ ਤੁਹਾਡੇ ਭਾਜੀ ਲੱਗੇ ਆ। ਸਲਵਾਰ ਬਹੁਤ ਸੋਹਣੀ ਸੀਤੀ ਹੈ, ਪਹੁੰਚੇ ਦੇਖਣਾ ਸੋਹਣੇ ਆ ਨਾ, ਛੋਟੇ ਬੜੇ ਬਣ ਗਏ ਅੱਜ ਕੱਲ੍ਹ ਤਾਂ ਪਹੁੰਚੇ ਹੀ ਬੜੇ ਚੌੜੇ ਚੌੜੇ ਬਣਨੇ। ਮੋਟੇ ਤੁਸੀਂ ਨਾ ਬੁਕਰਮ ਮੈਨੂੰ ਬੜੀ ਬਰੀਕ ਲਿਆ ਕੇ ਦਿੱਤੀ ਹੈ, ਮਤਲਬ ਇੱਕ ਇੰਚ ਡੇਢ ਇੰਚੀ ਦੀ ਹੈਗੀ ਹੈ, ਪਹੁੰਚੇ ਇੰਨੇ ਛੋਟੇ ਨਹੀਂ ਚੰਗੇ ਲੱਗਦੇ। ਹੈਲੋ ਹੈ, ਆ ਜਾ, ਅੱਗੇ ਲੈ ਕੇ ਆ ਜਾ ਡੱਬਾ, ਚਾਹ ਧਰੀ ਅਸੀਂ। ਸਵੇਰ ਦੀ ਦੇਖ ਲਓ ਅਸੀਂ ਰੋਟੀ ਨਹੀਂ ਖਾਧੀ ਅੱਜ, ਜੀਅ ਨਹੀਂ ਕੀਤਾ। ਤੁਹਾਡੇ ਭਾਜੀ ਨੇ ਵੀ ਨਹੀਂ ਖਾਧੀ। ਜੱਪੂ ਬੱਪੂ ਕੀ ਕਰਦਾ ਪੁੱਤ ਮੇਰਾ? ਆ ਕੀ ਹੈ, ਫੋਨ? Hello phone,
Hello.
Hello, ਕਿ ਸਾਰੇ ਠੀਕ ਹੋ?
ਠੀਕ ਆ।
ਸਤਿ ਸ੍ਰੀ ਅਕਾਲ ਜੀ।
ਚਾਹੀਕਾ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ
ਜੱਪੂ ਪਿਆਰਾ ਬੱਚਾ ਏ,
ਬਾਬਾ
ਪਿਆਰਾ ਬੱਚਾ, ਪਾਲਾ ਪਾਲਾ।
ਬਾਬਾ।
ਉਹ ਪਾਪਾ ਕੀ ਕਹੀ ਜਾਂਦੇ ਨੇ? ਪੁੱਛ ਕੇ ਆਈ ਕੀ ਕਹਿੰਦੇ ਨੇ ਪਾਪਾ? ਹਾਏ ਕੱਪਾ ਗੰ ਕੀ ਗੰਦਾ ਗੰਦਾ ਹੈ, ਪਾਣੀ ਲੱਗਦਾ ਘੱਟ ਪੈ ਗਿਆ, ਥੋੜਾ ਜਿਹਾ ਹੋਰ ਪਾਵਾਂ।
ਗੱਡਾ।
ਗੰਦਾ ਗੰਦਾ ਨਹੀਂ ਪੁੱਤ, ਆ ਜਾ ਅੰਦਰ, ਰਿੱਝ ਲੈ ਚਾਹ ਪਹਿਲੇ। ਮੈਂ ਮਸ਼ੀਨ ਪਹਿਲੇ ਬਾਹਰ ਕੱਢ ਲਾਂ, ਉਨੀ ਦੇਰ ਮਸ਼ੀਨ ਬਾਹਰ ਕੱਢਦਾ।
ਚਾਹ।
ਮੈਂ ਨਾ ਚਾਦਰ ਚੇਂਜ ਕਰਨੀ ਸੀ। ਇੰਝ ਕਰੋ ਤੁਸੀਂ ਉਹ ਦੇ ਆਓ ਜਾਂ ਵੀਲ ਚੇਅਰ ਤੇ ਜਾ ਕੇ, ਠੀਕ ਹੈ, ਤੇ ਮੈਂ ਪਿੱਛੋਂ ਜਪਨੂਰ ਨੂੰ ਲੈ ਜਿਓ, ਉਹਨੇ 'ਚ ਮੈਂ ਬਥੇਰਾ ਕੰਮ ਸਾਰਾ ਕੰਮ ਕਰ ਦੂੰਗੀ।
ਹੂੰ, ਠੀਕ
ਰੀਲ ਵੀ ਲੈ ਆਇਓ ਤੇ ਉਹੀਓ, ਕਿਉਂਕਿ ਇਹ ਤੁਹਾਨੂੰ ਕੰਮ ਪਹਿਲੇ ਹੀ ਜਾਣਾ ਪਏਗਾ। ਆ ਨਮਕੀਨ ਖਾ ਲੈ, ਪਕੌੜੀ ਖਾਏਗਾ।
ਆ। ਮੇਰੇ ਆ ਬਿਸਕਿਟ ਆ, ਰਮਨ ਦਾ ਤਲਿਆ ਫਲਿਆ ਚੀਜ਼ਾਂ,
ਤਲੀ ਕਿੱਥੇ ਆ ਪਕੌੜੀਆਂ?
ਪਕੌੜੀਆਂ ਤਲ ਕੇ ਹੀ ਬਣਦੀਆਂ।
ਤੇ ਤੁਸੀਂ ਵੀ ਤਾਂ ਖਾਂਦੇ ਹੋ ਵਧੀਆ।
ਕਦੇ ਕਦਾਈ ਤਾਂ ਕੁਛ ਨਹੀਂ ਕਹਿੰਦੀਆਂ।
ਹੂੰ
ਜੱਪ ਨੂੰ ਉਠਾਣਾ ਵੀ ਮੂੰਹ ਕਿਉਂ ਕਰਦੀ ਹੈ।
ਮੈਂ ਕੋਲੀ ਨਹੀਂ ਲਿਆਂਦੀ, ਪਾਣੀ ਕੋਲੀ 'ਚ ਪਾਣੀ ਸੀ।
ਅਸੀਂ ਪੀਣ ਲੱਗੇ ਆ ਜੀ ਚਾਹ ਤੇ ਆ ਯਾਰ ਫੋਨ ਜਿਹਾ ਪਤਾ ਨਹੀਂ ਕਿੱਥੋਂ ਆਈ ਜਾਂਦਾ, ਸਪਾਮ ਪਤਾ ਨਹੀਂ ਕੀ ਸਕੈਮ ਫੋਨ ਫੋਨ ਆ ਨਾ। ਅਗਰ ਕਿਸੇ ਭੈਣ ਭਰਾ ਨੂੰ ਆਉਂਦਾ, ਠੀਕ ਹੈ, ਚੱਕਿਆ ਨਾ ਕਰੋ, ਕਿਉਂਕਿ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ ਨਾ।
ਸਕੈਮ ਗਲਤ ਫੋਨ। ਤੁਹਾਨੂੰ ਫੋਨ ਆ ਰਿਹਾ, ਦਿਖਾਓ।
ਤੁਸੀਂ ਉਹ ਕਰਿਆ ਕਰੋ, ਕੀ ਕਹਿੰਦੇ ਹੁੰਦੇ ਆ, ਕਾਲ ਟਰੈਕਰ, ਹਾਂ
ਟਰੂ ਕਾਲਰ।
ਉਹ ਟਰੂ ਕਾਲਰ, ਸੌਰੀ, ਹਾਂ, ਉਹਦੇ 'ਤੇ ਪਤਾ ਲੱਗ ਜਾਂਦਾ ਗਾ। ਉਹ ਡਾਊਨਲੋਡ ਕਰਕੇ ਰੱਖੋ ਅਤੇ ਉਹਦੇ 'ਤੇ ਆਈਡੀ ਚੱਕੀ ਜਾਂਦੀ ਆ, ਉਹ ਸਾਰਾ ਪਤਾ ਲੱਗ ਜਾਂਦਾ ਵੀ ਉਹ ਦੱਸ ਵੀ ਦਿੰਦਾ ਗਾ ਵੀ ਇਹ ਫੋਨ ਚੱਕਣ ਵਾਲਾ ਨਹੀਂ ਗਾ, ਹੈ ਨਾ।
ਬਾਪੂ ਕੀ ਕਰਦਾ ਪੁੱਤ? ਚੀਜ਼ੀ ਖੋਲਦਾ। ਕੀ ਖਾਂਦੇ ਹੋ ਜੱਪੂ? ਪਾਪਾ ਚਲੇ ਗਏ? ਪਾਪਾ ਗਏ ਨਾ ਦੁਕਾਨ ਤੇ ਗਏ ਨਾ, ਤੂੰ ਸ਼ਾਪ ਤੇ ਗਏ ਨਾ? ਲੈ ਕੇ ਨਹੀਂ ਗਏ ਨਾ ਮੇਰੇ ਪੁੱਤ ਨੂੰ? ਨਹੀਂ ਲੈ ਕੇ ਗਏ ਕਿ ਤੁਸੀਂ ਖੁਦ ਨਹੀਂ ਜਾਣਾ ਸੀ? ਹੈਂ ਕੀ ਪਾਪਾ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ ਨਾਲੇ। ਨਹੀਂ ਆ ਓਏ ਰੀਲ ਲਿਆਂਦੀ ਸੀ ਨਾ ਹੁਣੇ ਇਹਦੇ ਨਾਲ ਦੀ। ਪੁੱਤ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ ਕਿ ਤੁਸੀਂ ਸਾਰੇ ਠੀਕ ਹੋ?
Tiga.
ਹਾਂ ਠੀਕ ਹੋ ਕਿ ਸਤਿ ਸ਼੍ਰੀ ਅਕਾਲ ਜੀ।
Tiga.
ਇੱਧਰ ਮੂੰਹ ਕਰਕੇ ਕਰੀਦੀ ਹੁੰਦੀ, ਉੱਧਰ ਮੂੰਹ ਕਰਕੇ ਨਹੀਂ, ਫਿਰ ਪਤਾ ਕਿਵੇਂ ਲੱਗੇ?
Tiga.
ਸਤਿ ਸ਼੍ਰੀ ਅਕਾਲ ਜੀ। ਕਿ ਮੇਰੀਆਂ ਕੱਲ ਗੱਲਾਂ ਸਮਝ ਆ ਗਈਆਂ ਸੀ? ਹਾਂ ਗੱਲਾਂ ਗੱਲਾਂ ਦੱਸਿਆ, ਹੁਣ ਦੱਸੋਗੇ ਤੁਸੀਂ ਗੱਲਾਂ ਗੱਲਾਂ? ਹਾਂ ਇੱਧਰ ਕਾਕਾ, ਕਾਕਾ ਸੁੱਤਾ ਪੁੱਤ, ਸਹਿਜ ਸੁੱਤਾ ਹੋਇਆ ਹਜੇ, ਨਿੰਨੀ ਕਰਨ ਦੇ ਉਹਨੂੰ, ਛੋਟਾ ਹੈ ਨਾ ਸਹਿਜ, ਛੋਟਾ ਹੈ ਨਾ। ਨਹੀਂ ਉੱਧਰ ਨਹੀਂ, ਉੱਧਰ ਨਹੀਂ ਜਾਣਾ, ਗੰਦੇ ਬੱਚੇ, ਗੰਦੇ ਬੱਚੇ ਨਹੀਂ ਬਣਨਾ। ਦੇਖ ਲੈ ਫਿਰ ਮੈਂ ਪਾਪਾ ਨੂੰ ਕਹਿ ਦੂੰਗੀ। ਜੱਪੂ ਨੂੰ ਪੁੱਤ, ਉਹ ਉਹ ਕੌਣ ਆਇਆ? ਸਿੱਪਾ। ਸਿੱਪੇ ਨੂੰ ਵੇਖ ਕੇ ਤਾਂ ਉਹ ਥਾਪੀ ਮਾਰਦੀ, ਲੈ ਡਾਂਟਦੀ ਕਿੰਨੂੰ ਪਈ ਐ ਸਿੱਪੇ ਨੂੰ। ਉਹ ਸਿੱਪਾ ਚੀਜੀ ਖਾ ਗਿਆ ਤੇਰੀ? ਜੱਪੂ ਸਿੱਪਾ ਚੀਜੀ ਲੈ ਗਿਆ ਤੇਰੀ? ਜਪਨੂਰ ਚਲੀ ਗਈ। ਇੱਕ ਜਣਾ ਉੱਧਰ ਗਿਆ, ਇੱਕ ਜਣਾ ਇੱਧਰ ਚਲਾ ਗਿਆ ਜਪਨੂਰ, ਤੇ ਮੈਂ ਘਰੇ ਇਕੱਲੀ ਆ। ਸਾਡੇ ਭਾਜੀ ਤੋਂ ਹੱਥ ਭੇਜੀ ਸੀ ਮੈਂ ਆਪਣੀ ਲਾਈਨਿੰਗ, ਅੱਜ ਮੈਂ ਨਹੀਂ ਗਈ। ਤੇ ਰੀਲ ਮੰਗਾਈ, ਮਹਿੰਦੀ ਮੰਗਾਈ ਤੇ ਛੋਟੇ ਛੋਟੀਆਂ ਚੀਜ਼ਾਂ ਘਰ ਦੀਆਂ, ਸਬਜ਼ੀ ਮੰਗਾਈ, ਕਿਉਂਕਿ ਇਹ ਵੀ ਜ਼ਰੂਰੀ ਹੈ ਜੋ ਰੋਜ਼ ਦਾ ਖਾਣਾ ਪੀਣਾ ਹੈਗਾ, ਹੋਰ ਤਾਂ ਕੁਛ ਨਹੀਂ ਹੈ। ਅੱਜ ਇੱਕ ਭੈਣ ਦਾ ਫਿਰੋਜ਼ਪੁਰ ਤੋਂ ਫੋਨ ਆਇਆ, ਉਹਨਾਂ ਨੂੰ ਅਸੀਂ ਕੀਤਾ ਸੀ ਕਿਉਂਕਿ ਉਹ ਨਾ ਕਾਫੀ ਟਾਈਮ ਤੋਂ ਸਾਡੀ ਵੀਡੀਓ ਦੇਖਦੇ ਪਏ ਨੇ ਤੇ ਵੀਡੀਓ ਦੇਖ, ਉਹਨਾਂ ਨੇ ਫੋਨ ਲਾਇਆ ਸੀ ਇੱਕ ਦਿਨ ਤੇ ਉਹਨਾਂ ਨਾਲ ਅੱਜ ਪਰਸਨਲੀ ਗੱਲ, ਇਸ ਲਈ ਅੱਜ ਮੈਂ ਫੋਨ ਕੀਤਾ ਉਹਨਾਂ ਨੂੰ। ਉਹ ਇਸ ਲਈ ਕਿਉਂਕਿ ਉਹ ਉਹਨਾਂ ਦੀਦੀ ਹੋਣੀ ਨਾ ਕਿੱਥੇ ਗਏ ਸੀ ਥੋੜ੍ਹੇ ਦਿਨ, ਦੋ ਤਿੰਨ ਦਿਨ ਰੱਖੜੀ ਵਾਲੇ ਦਿਨ ਮਨੁੱਖਤਾ ਦੀ ਸੇਵਾ 'ਤੇ, ਅਤੇ ਅਸੀਂ ਤਾਂ ਉਵੇਂ ਹੀ ਪ੍ਰੋਗਰਾਮ ਦੇਖ ਰਹੇ ਸੀ। ਅਤੇ ਦੋ ਦਿਨ ਪਹਿਲੇ ਹੀ, ਥੋੜ੍ਹੇ ਦਿਨ ਪਹਿਲੇ ਹੀ ਉਹਨਾਂ ਦਾ ਜਦੋਂ ਫੋਨ ਆਇਆ ਤਾਂ ਚਲੋ ਮੈਂ ਨੰਬਰ ਸੇਵ ਕਰ ਲਿਆ ਅਤੇ ਉਹਨਾਂ ਦੀ ਜਿਹੜੀ ਡੀ ਪੀ ਨਜ਼ਰ ਆਈ ਸੀ ਦੀਦੀ ਉਹਨਾਂ ਦੀ, ਉਹ ਵੀਰ ਜੀ ਦੇ ਨਾਲ ਸੀ, ਗੁ- ਗੁਰਪ੍ਰੀਤ ਵੀਰ ਜੀ ਦੇ ਨਾਲ। ਅਤੇ ਅੱਜ ਜਦੋਂ ਉਹ ਪ੍ਰੋਗਰਾਮ, ਕਿਉਂਕਿ ਉਹਨਾਂ ਦੀ ਵੀਡੀਓ ਅਸੀਂ ਦੇਖਦੇ ਰਹਿੰਦੇ ਹਾਂ, ਅਤੇ ਜਦੋਂ ਉਹਨਾਂ ਦਾ ਪ੍ਰੋਗਰਾਮ ਦੇਖਿਆ ਤਾਂ ਉਹ ਦੀਦੀ ਅਤੇ ਵੀਰ ਜੀ ਨਜ਼ਰ ਆਏ ਉਸ ਵੀਡੀਓ ਦੇ ਵਿੱਚ, ਅਤੇ ਮੈਂ ਨਾਲ ਹੀ ਫੋਨ ਲਾ ਲਿਆ। ਮੈਂ ਕਿਹਾ ਦੀਦੀ ਤੁਸੀਂ ਗਏ ਸੀ, ਅਤੇ ਮੈਂ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਪ੍ਰੋਗਰਾਮ ਕਦੋਂ ਸੀ, ਮਾੜਾ ਜਿਹਾ ਵੀ ਕਿਤੇ ਸਾਨੂੰ ਹਿੰਟ ਪਤਾ ਹੁੰਦਾ ਇਸ ਚੀਜ਼ ਦਾ ਹੈ ਨਾ ਕਿ ਇਹ ਪ੍ਰੋਗਰਾਮ ਨੌ ਤਰੀਕ ਦਾ ਸੀ ਹੈ ਨਾ, ਰੱਖੜੀ ਵਾਲੇ ਦਿਨ ਦਾ ਸੀ, ਅਤੇ ਅਸੀਂ ਜ਼ਰੂਰ ਜਾਂਦੇ ਵੀਰ ਜੀ ਨੂੰ ਮਿਲਣ। ਮੈਨੂੰ ਬੜਾ ਇਸ ਚੀਜ਼ ਦਾ ਅਫਸੋਸ ਹੋ ਰਿਹਾ ਕਿ ਕਿਉਂਕਿ ਤੀਆਂ ਦਾ ਵੀ ਪ੍ਰੋਗਰਾਮ ਸੀ, ਗੁਰਪ੍ਰੀਤ ਵੀਰ ਜੀ ਦਾ ਬਰਥਡੇ ਵੀ ਸੀ ਉਸ ਦਿਨ ਅਤੇ ਰੱਖੜੀ ਵੀ ਸੀ। ਸਾਰੀਆਂ ਭੈਣਾਂ ਨੇ ਉਹਨਾਂ ਨੂੰ ਰੱਖੜੀ ਬੰਨ੍ਹੀ, ਉਹਨਾਂ ਦੀ ਹੱਥ ਕਲਾਈ ਵੇਖਣ ਵਾਲੀ ਸੀ ਹੈ ਨਾ, ਕੋਈ ਜਗ੍ਹਾ ਨਹੀਂ ਖਾਲੀ ਹੁੰਦੀ ਉਹਨਾਂ ਦੇ ਹੱਥ ਦੀ, ਬਾਂਹ ਦੀ, ਕਿ ਜਿਹੜੀ ਜਿੱਥੇ ਰੱਖੜੀ ਨਾ ਹੋ ਹੋਵੇ ਪੂਰੀ, ਮਤਲਬ ਰੱਖੜੀ ਦੇ ਉੱਤੇ ਰੱਖੜੀ, ਰੱਖੜੀ ਦੇ ਉੱਤੇ ਰੱਖੜੀਆਂ ਸੀ ਐਵੇਂ। ਅਤੇ ਚਲੋ ਪਰਮਾਤਮਾ ਇਹ ਵੀ ਗੱਲ ਸਾਡੀ ਪੂਰੀ ਕਰਨਗੇ, ਵੀਰ ਜੀ ਨੂੰ ਦਿਲੋਂ ਮਿਲ ਕੇ ਆਉਣਾ ਕਿ ਹੈ ਨਾ। ਮਿਲ ਜਦੋਂ ਪਹਿਲੀ ਗਏ ਸੀ ਉਦੋਂ ਤਾਂ ਨਹੀਂ ਮਿਲ ਕੇ ਆਏ, ਅਤੇ ਹੁਣ ਪਤਾ ਨਹੀਂ ਪਰਮਾਤਮਾ ਉਹ ਕਿਹੜਾ ਸਮਾਂ ਲਿਆਊਗਾ ਜਿੱਦਣ ਅਸੀਂ ਮਿਲ ਕੇ ਆਵਾਂਗੇ। ਅਤੇ ਜਪਨੂਰ ਵੀ ਆਪਣਾ ਫੇਰ ਆ ਗਈ। ਹੁਣ ਨਾ ਜਾਈ ਪੁੱਤ, ਟਿਕਦੀ ਨਹੀਂ ਘਰੇ। ਮੈਂ ਆਵਾਂ ਫਿਰ? ਜੱਪੂ ਆ ਜਾ, ਦੇ ਮੈਨੂੰ ਨਹੀਂ ਚੀਜੀ। ਜੱਪੂ ਮੈਨੂੰ ਦੇ ਦੇ ਪੁੱਤ, ਦੇ ਦੋ ਨਾ ਚੀਜੀ ਦੇ ਦੋ। ਸਾਰਿਆਂ ਨੂੰ ਕਹਿ ਕਹਿ ਕੱਲ ਮੈਂ ਪਤਾ ਕੀ ਮੰਮਾ ਨੂੰ ਕਹਿ ਰਿਹਾ ਸੀ, ਕਹਿ ਰਿਹਾ ਸੀ ਕਿ ਮੰਮਾ ਜਿਹੜੇ ਕੱਪੜੇ ਨਿਚੋੜਨੇ ਸੀ ਨਾ ਉਹਦੇ ਵਾਸਤੇ ਬਾਲਟੀ ਮੰਗੀ ਸੀ ਹਨਾ ਹਨਾ। ਨਹੀਂ ਇਹ ਮਿੱਠਾ ਮੈਨੂੰ ਨਹੀਂ ਹੱਥ ਲਾਣਾ ਨਾ ਪੁੱਤ, ਆ ਖੋਲ ਕੇ ਖਾਂਦੀ ਨਹੀਂ ਹੁਣ ਫਿਰ ਤੂੰ। ਹੁਣ ਮੈਂ ਕਿੱਥੇ ਰੱਖਾਂ? ਉਹ ਦੇਖ ਓਏ ਜੱਪੂ, ਇਹ ਕਿੱਥੇ ਰੱਖਾਂ ਹੁਣ ਮੈਂ? ਉੱਤੇ ਕਿੱਥੇ? ਮੈਂ ਉਹ ਦੇ ਦਾਂ ਫਿਰ ਉਹਨੂੰ, ਜਸ਼ਨ ਨੂੰ ਦੇ ਦਾਂ, ਦੇ ਦਾਂ ਜਸ਼ਨ ਨੂੰ? ਨਾ ਕੀ ਆ ਲੋ, ਆ ਜਾਓ ਆ ਜਾਓ, ਲੈ ਜਾਓ ਆਪਣੀ ਚੀਜੀ। ਜਸ਼ਨ ਆ ਗਿਆ, ਮਿਲ ਗਿਆ ਹੈ, ਚਲੋ ਲੈ ਜਾਓ, ਜ਼ਿਆਦਾ ਦੂਰ ਨਾ ਜਾਈਂ, ਇੱਥੇ ਹੀ ਰਹੀਂ ਚਾਚੀ ਕੋਲ ਹੀ। ਤੇ ਤੁਹਾਡੇ ਭਾਜੀ ਲਿਆਏ ਨੇ ਗੋਭੀ, ਅਸੀਂ ਬਣਾਵਾਂਗੇ ਅੱਜ ਗੋਭੀ ਉਬਾਲ ਕੇ, ਗੋਭੀ ਦਾ ਫੁੱਲ ਇੱਕ। ਤੇ ਹਜੇ ਵੈਸੇ ਕੋਈ ਨਹੀਂ ਹੈਗੀ, ਪਰ ਅੱਜ ਕੱਲ੍ਹ ਬਾਰਾਂ ਮਹੀਨੇ ਚੀਜ਼ ਮਿਲਦੀ ਹੈ, ਕੋਈ ਉਹ ਨਹੀਂ ਹੈਗੀ ਕਿ ਨਾ ਮਿਲਦੀ ਹੋਵੇ। ਸਬਜ਼ੀਆਂ ਰੇਹ ਸਪਰੇਆਂ ਵਾਲੀਆਂ ਹੁੰਦੀਆਂ, ਸਾਰੀਆਂ ਚੀਜ਼ਾਂ ਧੋ ਕੇ ਉਬਾਲ ਕੇ ਹੀ ਬਣਾਈ ਬਣਾਉਣੀ ਚਾਹੀਦੀ ਹੈ ਤੇ ਬਣਾਈ ਦੀ ਵੀ ਹੈ। ਕਿਵੇਂ ਕਰ ਰਹੇ ਸੀ ਮੰਮਾ ਨੂੰ ਪਾਰ, ਕਿਵੇਂ ਕਰ ਰਹੇ ਸੀ
B D
ਪਾਰ, ਕਿਵੇਂ ਕਰ ਰਹੇ ਸੀ ਉਹਨੂੰ ਕਰੇ।
B D.
ਬੀਬੀ
ਕਹਿੰਦਾ ਇਹਦੇ ਨਾਲ ਤਿੰਨ ਟਾਇਰਾਂ ਦੇ ਚਾਰ ਟਾਇਰ ਤੇ ਮਹਿੰਗਾ ਉਹ ਏ।
ਲੋਕ ਆ ਉਹਦੇ, ਉਹ ਪਲਾਸਟਿਕ ਜਿਹਾ ਲਾ ਲਾ ਕੇ ਵਧਾ ਜਾਂਦੇ ਇਹਦੇ।
ਉਹਦੇ 'ਚ ਲੋਹਾ ਲੱਗਾ ਹੋਇਆ, ਟਾਇਰ ਮੋਟੇ ਵਧੀਆ ਲੱਗੇ ਹੋਏ ਨੇ।
ਅੱਜ ਕੱਲ੍ਹ ਮਿਹਨਤ ਹੁੰਦੀ ਆ।
ਪਾਠ ਚੱਲ ਰਿਹਾ, ਰਹਿਰਾਸ ਸਾਹਿਬ ਦਾ ਟਾਈਮ ਹੈ ਤੇ ਆਤਮਾ ਸਭ ਦੀਆਂ ਨਾ ਅਰਦਾਸਾਂ ਪੂਰੀਆਂ ਕਰਨ ਕੇ ਹਟੇ ਸੀ। ਮੈਂ ਆਪਣੇ ਨਾ ਇੱਥੇ ਨਿੱਕੀ ਜਿਹੀ ਜਗ੍ਹਾ ਬਣਾਈ ਹੈ ਬਾਬਾ ਜੀ ਦੇ ਵਾਸਤੇ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਜੋਗਾ ਕਰ ਦਿਓ ਕਿ ਮੈਂ ਬਾਬਾ ਜੀ ਦਾ ਨਾ ਇੱਕ ਕਮਰਾ ਬਣਾਉਣਾ ਚਾਹੁੰਦੀ ਹਾਂ, ਜਿੱਥੇ ਸਕੂਨ ਸ਼ਾਂਤੀ ਨਾਲ ਬੰਦਾ ਆਪਣਾ ਪਾਠ ਕਰ ਸਕੇ। ਤੇ ਮੈਂ ਕਹਿੰਦੀ ਹਾਂ ਤੁਹਾਨੂੰ ਗੁਰੂ ਰਾਮਦਾਸ ਜੀ ਸਭ 'ਤੇ ਮਿਹਰ ਕਰੇ, ਹਰ ਕਿਸੇ ਨੂੰ ਇੰਨਾ ਕੁ ਝੌਂਪੜੀ ਦੇਵੇ, ਇੰਨਾ ਕੁ ਆਲ੍ਹਣਾ ਦੇਣ ਤਾਂ ਕਿ ਸਭ ਆਪਣੇ ਛੱਤ ਦੇ ਥੱਲੇ ਰਹਿ ਸਕੇ, ਹੈ ਨਾ, ਜੀਵਨ ਜੀ ਸਕੇ। ਜਿਹਨੂੰ ਵੀ ਜਿਸ ਚੀਜ਼ ਦੀ ਜ਼ਰੂਰਤ ਪਰਮਾਤਮਾ ਸਭ ਨੂੰ ਦੇਵੇ, ਔਲਾਦ ਦੀ, ਘਰ ਬਾਰ ਦੀ, ਪੈਸੇ ਧੇਲੇ ਦੀ, ਤੰਦਰੁਸਤੀ ਦੀ, ਇਹ ਚੀਜ਼ਾਂ ਸਭ ਨੂੰ ਦੇਣ।
ਦਾਲ ਬਚ।
ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਹੈਗੇ ਨੇ ਤੇ ਟਾਈਮ ਆਉਣ 'ਤੇ ਕਹਿੰਦੇ ਨਾ ਪਰਮਾਤਮਾ ਸੁਣਦਾ ਜ਼ਰੂਰ ਹੈ ਤੇ ਉਹ ਸੁਣੇਗਾ ਵੀ ਤੇ ਤੁਹਾਨੂੰ ਸਾਰੇ ਹਿੰਮਤ ਨਹੀਂ ਹਾਰਨੀ ਚਾਹੀਦੀ।
ਹੌਸਲਾ ਨਹੀਂ ਹਾਰਨਾ ਚਾਹੀਦਾ।
ਹਾਂਜੀ, ਬਾਕੀ ਤੁਹਾਡੇ ਭਾਜੀ ਗੋਭੀ ਲਿਆਂਦੀ ਸੀ, ਹੁਣ ਬਣਾਉਣ ਲੱਗਿਆ। ਮੈਂ ਤੇ ਕਿਹਾ ਸੀ ਮੈਂ ਬਣਾ ਦਿੰਦੀ, ਮੈਂ ਬਣਾਦਾ ਵੈਸੇ ਰੋਟੀ। ਤੁਹਾਡੇ ਭਾਜੀ ਨੂੰ ਨਾ ਸ਼ੌਂਕ ਹੈ ਇਸ ਚੀਜ਼ ਦਾ ਕਿ ਮੈਂ ਸਬਜ਼ੀ ਰੋਟੀ ਬਣਾਵਾਂ, ਤੇ ਕਈ ਵਾਰੀ ਜਦੋਂ ਇਹਨਾਂ ਦਾ ਖੁਦ ਦਾ ਮੂਡ ਨਹੀਂ ਹੁੰਦਾ ਨਾ ਤੇ ਫੇਰ ਨਹੀਂ ਇਹਨਾਂ ਨੇ ਬਣਾਉਣੀ, ਫਿਰ ਮੈਨੂੰ ਇਹੀ ਹੋਏਗਾ ਜਿੱਦਣ ਮੈਂ ਬਣਾਉਣੀ ਫਿਰ ਮੈਂ ਹੀ ਬਣਾਉਣੀ ਹੈ।
ਹਾਂ, ਇਹ
ਅੱਜ ਅੱਜ ਮੇਰਾ ਵੀ ਮੂਡ ਹੈਗਾ ਤੇ ਇਹਨਾਂ ਦੇ ਵੀ, ਮੈਨੂੰ ਇਹੀ ਕਿ ਚੱਲ ਇਹੀ ਬਣਾ ਲੈ, ਤੇ ਕਿਉਂਕਿ
ਇਹਦਾ ਮੂਡ ਹੈਗਾ ਇਹੀ ਬਣਾ ਲੈਣਾ।
ਤੁਹਾਡਾ ਮੂਡ ਨਹੀਂ ਉਹਨੇ ਮੈਂ ਬਣਾ ਦਾਂਗੀ, ਮੈਨੂੰ ਕੀ ਹੈ। ਗੋਭੀ ਤਾਂ ਵੈਸੇ ਹੀ ਸਵਾਦ ਬਹੁਤ ਲੱਗਦੀ ਹੈ।
ਹੂੰ
ਜੇ ਗੋਭੀ ਬਚ ਗਈ ਨਾ, ਤੁਸੀਂ ਮੰਨ, ਮੈਂ ਨਾ ਘਰੇ ਜਦੋਂ ਗੋਭੀ ਵਗੈਰਾ ਬਚਦੀ ਸੀ ਨਾ ਮੰਮੀ ਦੇ ਟਾਈਮ, ਮੰਮੀ ਹੁੰਦੇ ਸੀ ਜਦੋਂ ਗੋਭੀ ਬਚਣੀ ਤੇ ਮੈਂ ਕੀ ਕਰਨਾ, ਮੈਂ ਉਦੋਂ ਨਾ ਮੈਨੂੰ ਬੜਾ ਸ਼ੌਂਕ ਸੀ, ਮੈਂ ਕਚੋਰੀਆਂ ਬਣਾਉਂਦੀ ਸੀ ਤੇ ਕਚੋਰੀ ਬਣਾਉਣੀ ਇਹੀ ਮਤਲਬ ਥੋੜ੍ਹਾ ਜਿਹਾ ਮੈਸ਼ ਕਰਕੇ ਆਲੂ ਵਾਲੇ ਦੇ ਨਾਲ ਤੇ ਲੂਣ ਮਿਰਚ ਅਗਰ ਕਰਾਰਾ ਕਰਨਾ ਤਾਂ ਕਰ ਲਓ, ਨਹੀਂ ਤੇ ਪਿਆਜ਼ ਕੱਟ ਕੇ, ਹਰੀਆਂ ਮਿਰਚ ਕੱਟ ਕੇ ਉੱਤੋਂ ਪਾ ਕੇ, ਲੂਣ ਤਾਂ ਵੈਸੇ ਵੀ ਕਰ ਰਹੇ ਕਿਉਂਕਿ ਆਟਾ ਲੱਗੇਗਾ ਤੇ ਫਿਰ ਤਾਂ ਘੱਟ ਹੋਊਗੀ, ਤੇ ਉਹਦੀ ਕਰਾ ਮੈਂ ਉਹ ਬਣਾਉਣੀ ਕਚੋਰੀਆਂ, ਜਿਵੇਂ ਰੋਟੀ ਬਣਾਉਂਦੇ ਹਾਂ ਆਪਾਂ ਆਲੂ ਉਲੂ ਵਾਲੀ, ਬਸ ਉਹਨੂੰ ਆਪਾਂ ਉਹ ਕਰਨਾ ਜਿਵੇਂ ਪੂੜੀਆਂ ਵਾਂਗੂ ਬਣਾਉਣਾ, ਉਹ ਕਰਨਾ।
ਹੂੰ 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 ਹੂੰ
ਤੇ ਦਿੱਲੀ ਸ਼ਹਿਰ ਦੇ ਵਿੱਚ ਨਾ ਤੁਹਾਨੂੰ ਪਤਾ ਤੁਹਾਡੇ ਆਲੂ ਕਚੋਰੀ ਬੜੀ ਫੇਮਸ ਹੈ, ਆਲੂ ਦੀ ਸਬਜ਼ੀ ਬੜੀ ਸਵਾਦ ਹੁੰਦੀ ਹੈ। ਉੱਥੇ ਦਾਲ ਭਰ ਕੇ ਬਣਾਉਂਦੀ ਹੈ, ਮੈਦੇ ਦੀ ਹੁੰਦੀ ਹੈ ਤੇ ਉਹ ਸੰਘਣੀ ਬਣਦੀ ਹੈ, ਜਿਵੇਂ ਸਮੋਸਿਆਂ ਵਾਲਾ ਨਹੀਂ ਆਟਾ ਹੁੰਦਾ, ਉਵੇਂ ਬਣਾਉਂਦੇ ਨੇ ਉਹ। ਇਹਨਾਂ ਚੀਜ਼ਾਂ 'ਚ ਨਾ ਮਿਹਨਤ ਤਾਂ ਬਹੁਤ ਹੈਗੀ ਹੈ।
ਹੂੰ
ਖਾਣ ਦਾ ਸਵਾਦ ਦੋ ਮਿੰਟ ਦਾ ਹੀ ਆਉਂਦਾ ਤੇ ਮਿਹਨਤ ਦਿਨ ਭਰ ਦੀ ਲੱਗ ਜਾਂਦੀ ਹੈ ਸਾਰੀ।
ਹੂੰ ਲੱਗੀ
ਇਹ ਚੀਜ਼ ਹੈ। ਹੈਂ, ਜਪਨੂਰ ਕਿੱਥੇ ਹੈ? ਉਹ ਬੈੱਡ ਤੋਂ ਕਹਿੰਦੀ ਸਾਈਕਲ ਰੱਖੀ ਹੋਈ ਸੀ ਤੇ ਉਹ ਸਾਈਕਲ ਉਤਰਵਾ ਕੇ ਕਹਿੰਦੀ ਮੈਂ ਸਾਈਕਲ ਕੱਢੋ, ਮੈਂ ਸਾਈਕਲ ਚਲਾਉਣੀ ਹੈ।
ਬਾਹਰ ਫਿਰਦੀ ਆ।
ਉਹਨੂੰ ਦਿਲਸ਼ਾਨ ਚਲਾ ਰਿਹਾ ਨਾ, ਤਾਂ ਕਰਕੇ ਉਹਨੂੰ ਰੀਸ ਆ ਰਹੀ।
ਹਾਂ, ਉਹ ਬਾਹਰ ਫਿਰਦੀ ਸਾਈਕਲ ਲਈ।
ਆਹੋ, ਗੁਰਲੀਨ ਹੋਣੀ ਹੈਗੀ ਆ ਨਾ ਨਾਲ। ਐਡਾ ਮੱਛਰੀ ਜਾਂਦੇ ਹੋ। ਜਪਨੂਰ ਮੱਛਰਨ ਤੇ ਲੱਗੀ ਹੋਈ ਹੈ ਪੂਰਾ ਇਸ ਟਾਈਮ ਤੇ, ਇਹਨੂੰ ਪੂਰੀ ਉਹ ਲੱਗੀ ਹੁੰਦੀ ਬੱਚਿਆਂ ਦੇ ਨਾਲ। ਤੇ ਜੱਪੂ, ਸਾਰਿਆਂ ਨੂੰ ਬਾਏ ਬਾਏ ਕਰ ਦੋ ਕਿ ਅਸੀਂ ਹੁਣ ਕੱਲ ਮਿਲਾਂਗੇ ਨਵੇਂ ਵਲੋਗ ਦੇ ਨਾਲ। ਤੇ ਤੁਸੀਂ ਰਾਤ ਵਾਲਾ ਵੀ ਵਲੋਗ ਅਸੀਂ ਸਵੇਰੇ ਪਾਇਆ ਸੀ, ਉਹਨੂੰ ਵੀ ਵੇਖਿਓ ਸਾਰੇ, ਤੇ ਹੁਣ ਦਾ ਵੀ ਵਲੋਗ ਆਏਗਾ ਦੁਬਾਰਾ, ਕਿਉਂਕਿ ਟਾਈਮਿੰਗ ਤਾਂ ਤੁਹਾਨੂੰ ਪਤਾ ਰਾਤ ਦੀ ਹੈ, ਹੁਣ ਸਵੇਰ ਦੀ ਕਰੀਏ ਰਾਤ ਦੀ, ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਕਈਆਂ ਨੂੰ ਸਵੇਰੇ ਵੀਡੀਓ ਪਹੁੰਚਦੀ ਹੈ ਤੇ ਕਈਆਂ ਨੂੰ ਰਾਤ ਹੀ ਪਹੁੰਚਦੀ ਹੈ। ਤੇ ਤੁਸੀਂ ਦੱਸਿਓ ਜ਼ਰੂਰ ਕਿ ਅਸੀਂ ਕਿਹੜੀ ਟਾਈਮਿੰਗ ਰੱਖੀਏ। ਟਾਈਮਿੰਗ ਸਾਡੀ ਸੈੱਟ ਕਈ ਵਾਰੀ ਸਵੇਰ ਦੇ ਹੀ ਹੋ ਜਾਂਦੀ ਹੈ ਤੇ ਕਈ ਵਾਰੀ ਰਾਤ ਦੀ ਹੋ ਜਾਂਦੀ ਹੈ। ਜ਼ਿਆਦਾਤਰ ਤਾਂ ਰਾਤ ਦੀ ਸਾਨੂੰ ਸਾਰੀ ਟਾਈਮਿੰਗ ਸੈੱਟ ਪੈਂਦੀ ਹੈ। ਸਵੇਰੇ ਆਉਂਦਾ ਨਾ ਕਈ ਵਾਰੀ ਲੇਟ ਹੋ ਜਾਂਦਾ ਸਾਡਾ ਉੱਠਣਾ, ਤਾਂ ਕਰਕੇ। ਤੇ ਤੁਸੀਂ ਫਿਰ ਵੀ ਦੱਸਿਓ। ਬਾਕੀ ਦੋ ਵਲੋਗ ਆਏ ਨੇ ਅੱਜ ਦੇ, ਤੇ ਤੁਸੀਂ ਜ਼ਰੂਰ ਦੇਖਿਓ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਮਝਾਉਣ ਵਾਸਤੇ ਫੋਨ ਕੀਤਾ ਕਿ ਜੇ ਦੋ ਪਰਸਨ ਦੇ ਵਿੱਚ ਆਪਸ ਦੀ ਗੱਲ ਹੈ ਨਾ, ਤੇ ਆਪਸ 'ਚ ਹੀ ਰਹੀਏ, ਚਾਹੇ ਉਹ ਪਰਿਵਾਰ ਹੈ ਤੇ ਚਾਹੇ ਕੁਝ ਹੈ, ਘਰ ਘਰ ਦੀ ਗੱਲ ਘਰ 'ਚ ਹੀ ਰਹਿਣੀ ਚਾਹੀਦੀ ਹੈ, ਹਨਾ। ਉਹ ਚੀਜ਼ ਸਮਝਾਈ ਸਾਨੂੰ ਬੜਾ ਵਧੀਆ, ਕਿਉਂਕਿ ਅਸੀਂ ਵੀ ਜਾਣਦੇ ਹਾਂ ਚੀਜ਼। ਬਾਕੀ ਜਦੋਂ ਕਹੇ ਤੇ ਜ਼ਰੂਰੀ ਨਹੀਂ ਹੁੰਦਾ ਕਿ ਦੱਸਣਾ ਵੀ ਹੁੰਦਾ ਉਹ ਗੱਲ, ਹੈ ਨਾ। ਬਾਕੀ ਚਲੋ ਐਵੇਂ ਹੀ ਬੰ ਵਸਦੇ ਰਹੋ, ਹੱਸਦੇ ਵਸਦੇ ਰਹਿਣ ਸਾਰੇ ਆਪਣੇ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ। ਸਤਿ ਸ਼੍ਰੀ ਅਕਾਲ।